ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ ਜਿਹਾ।
ਕਿਹੜੀ ਸਰਕਾਰ ਆਈ ਹੁਣ?
ਕੋਈ ਨਹੀਂ ਵੀਰੇ, ਬਾਹਰ ਜਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ। ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ।
ਇਹ ਤੇ ਉਹਨਾਂ ਨੂੰ ਸੋਚ ਸਮਝ ਚਾਹੀਦੀ ਵੀ ਅਸੀਂ ਠੀਕ ਸਿਸਟਮ ਚਲਾਈਏ। ਚਲੋ ਠੀਕ ਹੈ। ਚੱਲ ਗਏ ਆ ਤੇ ਉਹ ਜ਼ਹਿਰ ਬੰਦ ਹੋਣਾ ਚਾਹੀਦਾ। ਵੇਖੋ, ਇਹ ਜੰਗਲ ਦੀ ਅੱਗ ਆ, ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਹ ਪਏ ਉਹ ਹੀ ਪਏ ਆ। ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਜ਼ਹਿਰ ਜਿਹੜਾ ਵਾ ਪਹਿਲਾਂ ਇਲਾਕੇ ਦੇ ਵਿੱਚ ਆਇਆ, ਗਲੀ ਮਹੱਲੇ 'ਚ ਆਇਆ, ਆਂਢ ਗੁਆਂਢ ਆਇਆ ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਅੱਗ ਵੜ ਜਾਣੀ। ਇਹ ਜ਼ਹਿਰ ਬੰਦ ਹੋਣਾ ਚਾਹੀਦਾ। ਸਾਡੀ ਸਰਕਾਰ ਦਾ, ਸਾਡਾ ਆਪ ਇਹ ਮੇਨ ਏਜੰਡਾ ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ, ਡੀਐਸਪੀ, ਐਸਐਚਓ, ਐਸਐਸਪੀ, ਸਾਰਿਆਂ ਨੂੰ ਸਾਡੇ ਵੱਲੋਂ ਵੀ ਤਾਕੀਦ ਆ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੇ ਤੇ ਠੋਕ ਕੇ ਕਾਰਵਾਈ ਕਰੋ ਤੇ ਜੇ ਕੋਈ ਸਾਡਾ ਆਗੂ ਉਹਦੇ ਪਿੱਛੇ ਫੋਨ ਕਰਦਾ, ਸਾਡੇ ਆਗੂ ਤੇ ਵੀ ਠੋਕ ਕੇ ਪਰਚਾ ਕਰੋ।
ਜੀ, ਜਾਂ ਜੋ ਇਹਨਾਂ ਨੂੰ ਜ਼ਿੰਮੇਵਾਰ ਨਹੀਂ ਅ, ਮ- ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਅ, ਨਸ਼ਾ ਵਿਕਦਾ ਤੇ ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਜੇ ਆਪਾਂ ਲਾਉਂਦੇ ਹਾਂ, ਜ਼ਿੰਮੇਵਾਰੀ ਉਹਦੀ ਆ ਸਾਰੇ ਚਾਹੀਦੀ।
ਵੇਖੋ, ਮੈਂ ਮੈਂ ਵੇਖੋ, ਮੈਂ ਇਹ ਗੱਲ ਦੱਸਾਂ, ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ। ਕੋਈ ਇੱਕ ਦੋ ਪਰਸੈਂਟ ਜਿਹੜੇ ਮਾੜੇ ਅਫਸਰ ਹੁੰਦੇ ਆ, ਉਹਨਾਂ ਕਰਕੇ ਚੰਗੇ ਅਫਸਰਾਂ ਲਈ ਵੀ ਉਂਗਲ ਉੱਠਣ ਲੱਗ ਪੈਂਦੀ ਆ, ਨਿਗਾਹ ਜਿਹੜੀ ਆ ਉਹ ਟੇਢੀ ਨਾ ਵੇਖ। ਪ੍ਰਤਾਪ ਜੀ ਨੇ ਕੀਤਾ ਇਹ, ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ।
ਉਹਨਾਂ ਤੇ ਰਾਘਵ ਚੱਢਾ ਜੀ ਦਾ ਨਾਮ ਲੈ ਲਿਆ ਜੀ, ਪੁਲਿਸ ਅਫਸਰਾਂ ਦੀ ਛਾਇਆ ਹੈਗੀ ਜੀ ਉਹਨਾਂ ਦੇ।
ਦੇਖੋ, ਐਵੇਂ ਕਿਸੇ ਦਾ ਨਾਂ ਲੈਣਾ ਬਿਨਾਂ ਪ੍ਰੂਫ ਤੋਂ ਇਹ ਵੀ ਗਲਤ ਗੱਲ ਆ। ਤੇ ਬਾਕੀ ਤੁਸੀਂ ਰਾ- ਜਿਹੜੀ ਇਹ ਰਾਘਵ ਚੱਢਾ ਜੀ ਬਾਰੇ ਉਹਨਾਂ ਗੱਲ ਕੀਤੀ ਆ, ਇਹ ਕੁੰਵਰ ਵਿਜੇ ਪ੍ਰਤਾਪ ਜੀ ਦੱਸ ਸਕਦੇ ਆ ਜਿਨ੍ਹਾਂ ਨੇ ਸਵਾਲ ਕੀਤਾ।
ਮੰਤਰੀ ਜੀ, ਲੋਕ ਸਭਾ ਚੋਣ ਖਡੂਰ ਸਾਹਿਬ ਹਲਕੇ ਨੂੰ ਕਿੰਨੀ ਕੁ ਵੱਡੀ ਚੁਣੌਤੀ ਵਾਂਗੂ ਵੇਖਦੇ ਹੋ?
ਦੇਖੋ, ਅੱਜ ਮੈਂ ਗੁਰੂ ਮਹਾਰਾਜ ਦੇ ਇੱਥੇ ਹਾਜ਼ਰੀ ਲਵਾਉਣ ਆਇਆ। ਆਪਾਂ ਸਿਆਸਤ ਦੀ ਅ, ਅੱਗੇ ਵੀ ਦੋ ਚਾਰ ਗੱਲਾਂ ਹੋ ਗਈਆਂ, ਸਿਆਸਤ ਦੀ ਗੱਲ ਨਾ ਕਰੀਏ। ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਉਹਦੇ ਬਾਅਦ ਜਦੋਂ ਮੈਂ ਬਾਹਰ ਅ, ਆ ਜਾਊਂਗਾ ਗੁਰੂ ਸਾਹਿਬ ਦੇ ਦਰਬਾਰ ਤੋਂ।
ਅੱਛਾ, ਇੱਕ ਗੱਲ ਹੋਰ, ਸਿਰਫ ਅਕਾਲੀ ਦਲ ਨੇ ਅੱਜ ਤੱਕ
ਨਹੀਂ, ਨੌਜਵਾਨ ਨੇ ਜਿਹੜੀ ਗੱਲ ਕੀਤੀ, ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ। ਇਹ ਗੱਲਾਂ ਜੈਨੂਅਨ ਨੇ, ਅਸੀਂ ਆਪ ਚਾਹੁੰਦੇ ਆ ਇਹ ਜ਼ਹਿਰ ਬੰਦ ਹੋਵੇ। ਦੇਖੋ, ਇਹ ਇਹ
ਸਰਕਾਰ ਤੇ ਸਵਾਲ ਚੁੱਕਦੇ, ਉਹਨਾਂ ਸਰਕਾਰ ਤੇ ਕਿਹਾ ਕਿ ਜੀ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਹਜੇ ਵੀ ਦੋ ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਵਾਂਗ।
ਬਿਲਕੁਲ, ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ। ਇਹ ਤੇ ਸਾਡੀ ਵੀ ਸੋਚ ਇਹੋ ਆ ਵੀ ਇਹ ਜ਼ਹਿਰ ਬੰਦ ਹੋਵੇ, ਜਿਹੜੇ ਜ਼ਹਿਰ ਨਾਲ ਮਾ-
ਜਿਹੜਾ ਆਪਾਂ ਗੁਰੂ ਘਰ ਨੂੰ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਇੱਥੇ ਅਕਾਲ ਤਖਤ ਅਕਾਲ ਤਖਤ ਸਾਹਿਬ, ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ, ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਹਨੇਰੇ ਤੱਕ ਇੱਥੇ ਸੇਵਾ ਕਰਾਂਗੇ। ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮਗੜੀਆ ਭਾਈਚਾਰਾ, ਸਵਰਨਕਾਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਸੀ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ ਐਸ ਸੀ, ਬੀ ਸੀ, ਜਨਰਲ, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸੁਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ। ਤਾਂ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ, ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾ ਅਗਾਂਹ ਮੌਕਾ ਦੇਣਗੇ।
ਕਿਸੇ ਭਾਈਚਾਰੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਜੀ, ਚਾਹੇ ਰਾਮਗੜੀਆ ਭਾਈਚਾਰਾ ਜਾਂ ਸਵਰਨਕਾਰ ਭਾਈਚਾਰੇ ਨਾਲ ਕਿਸੇ ਨਾਲ ਗੱਲਬਾਤ ਹੋਈ ਇਸ ਮੁੱਦੇ ਤੇ?
ਬਿਲਕੁਲ, ਜਿਹੜੇ ਰਾਮਗੜੀਆ ਸਭਾ ਦੇ ਪੰਜਾਬ ਪ੍ਰਧਾਨ ਆ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ। ਸਵਰਨਕਾਰ ਸਵਰਨਕਾਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਵਰਮਾ ਜੀ, ਉਹਨਾਂ ਨਾਲ ਵੀ ਗੱਲ ਹੋਈ ਆ। ਤੇ ਮੈਂ ਫੇਰ ਇੱਕ ਵਾਰ ਸਾਰੇ ਭਾਈਚਾਰੇ ਨੂੰ ਇਹ ਗੱਲ ਕਰਦਾ ਕਿ ਜਿਹੜੀ ਇਹ ਭੁੱਲ ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਹੋਈ ਆ, ਮੇਰਾ ਮਕਸਦ ਨਹੀਂ ਸੀ ਕਿਸੇ ਵੀ ਭਾਈਚਾਰੇ ਨੂੰ ਸਟੇਜ ਤੋਂ ਕੁਝ ਕਹਿਣਾ, ਤੇ ਜੇ ਕੋਈ ਗੱਲ ਹੋਈ ਆ ਤੇ ਮੈਂ ਖਿਮਾ ਮੰਗਦਾ।
ਤੇ ਕਿਸੇ ਸਥਾਨ ਤੇ ਜਾ ਰਹੇ ਜੀ ਆਪਾਂ ਉਹਨਾਂ ਦੇ ਰਾਮਗੜੀਆ ਜਾਂ ਸਵਰਨਕਾਰ ਭਾਈਚਾਰੇ ਦੇ ਕਿਸੇ ਸਥਾਨ ਦੇ ਉੱਤੇ ਨਤਮਸਤਕ ਹੋਏ?
ਬਿਲਕੁਲ ਬਿਲਕੁਲ ਜੀ, ਪਹਿਲਾਂ ਤੇ ਮੈਂ ਪੱਟੀ ਸਾਡੇ ਸਵਰਨਕਾਰ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਹੈ ਸ਼ਹੀਦ ਭਾਈ ਪ੍ਰਤਾਪ ਸਿੰਘ ਜੀ ਦਾ, ਉੱਥੇ ਵੀ ਨਤਮਸਤਕ ਹੋ ਕੇ ਆਏ ਆ। ਤੇ ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਬੁੰਗਾ ਇੱਥੇ ਅਕਾਲ ਤਖਤ ਸਾਹਿਬ ਤੇ, ਉੱਥੇ ਵੀ ਨਤਮਸਤਕ ਹੋਵਾਂਗੇ। ਤੇ ਓਟ ਆਸਰਾ ਲੈ ਕੇ ਰਾਮਗੜੀਆ ਬੁੰਗਾ ਜੀ ਦਾ, ਬਾਬਾ ਜੱਸਾ ਸਿੰਘ ਜੀ ਰਾਮਗੜੀਆ ਮਹਾਰਾਜਾ, ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਪਾਤਸ਼ਾਹ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ, ਉੱਥੋਂ ਓਟ ਆਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇਗਾ ਇਹੋ ਜੀ ਕੋਈ ਵੀ ਭੁੱਲ ਨਾ ਹੋਵੇ।
ਜੀ ਅੱਜ ਆਪਾਂ ਦਰਗਾਹ ਨਤਮਸਤਕ ਹੋਣ ਸੰਭਲ ਆਏ ਸਾਂ, ਉੱਥੇ ਇੱਕ ਨੌਜਵਾਨ ਨੇ ਨਸ਼ਿਆਂ ਦੇ ਲੈ ਕੇ ਮੁੱਦੇ ਨੂੰ ਲੈ ਕੇ ਆਪਾਂ ਅਪੀਲ ਕੀਤੀ ਹੈ ਕਿ ਉਹ ਵਿਰੋਧ ਸਮਝ ਲਓ, ਅਪੀਲ ਸਮਝ ਲਓ ਦੀ ਕਿ ਪੰਜਾਬ ਚੋਂ ਨਸ਼ੇ ਖਤਮ ਕਰ ਲਓ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਕੀ ਕਹਿਣਾ ਚਾਹੁੰਦੇ?
ਬਿਲਕੁਲ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਮੇਨ ਪਾਲਿਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ, ਨਸ਼ਿਆਂ ਰੂਪੀ ਛੇਵਾਂ ਦਰਿਆ ਆ, ਉਹਨੂੰ ਖਤਮ ਕੀਤਾ ਜਾਵੇ। ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈਦ ਆ ਮੁੱਖ ਮੰਤਰੀ ਸਾਹਿਬ ਵੱਲੋਂ।